ਮੋਹ ਮੰਗਾ ਸੋਈ ਦੇਵੰਦਾ, ਮੋਹ ਮੰਗਾ ਸੋਈ ਦੇਵੰਦਾ। ਹਰ ਪਿਤਾ ਸੁਖਦਾਇਕ, ਹਰ ਪਿਤਾ ਸੁਖਦਾਇਕ। ਮੋਹ ਮੰਗਾ ਸੋਈ ਦੇਵੰਦਾ, ਮੋਹ ਮੰਗਾ ਸੋਈ ਦੇਵੰਦਾ। ਸਾਂਝੀ ਗੁਰ ਨਾਲ ਬਗਲਿਆ ਸਰਬ ਸੁਖ ਪਾਇਕ। ਮੈਂ ਨਾਲੋਂ ਕਦੇ ਨਾ ਵਿਛੁੜੈ,
ਮੈਂ ਨਾਲੋਂ ਕਦੇ ਨਾ ਵਿਛੁੜੈ, ਮੈਂ ਨਾਲੋਂ ਮੈਂ ਨਾਲੋਂ ਕਦੇ ਨਾ ਵਿਛੜੈ, ਮੈਂ ਨਾਲੋਂ ਕਦੇ ਨਾ ਵਿਛੜੈ। ਹਰ ਪਿਤਾ ਸਭਨਾ ਗੱਲਾਂ ਲਾਇਕ।
ਮੈਂ ਨਾਲੋਂ ਕਦੇ ਨਾ ਵਿਛੁੜੈ, ਮੈਂ ਨਾਲੋਂ ਕਦੇ ਨਾ ਵਿਛੁੜੈ। ਹਰ ਪਿਤਾ ਸਭਨਾ ਗੱਲਾਂ ਲਾਇਕ, ਸਭਨਾ ਗੱਲਾਂ ਲਾਇਕ। ਮੋਹ ਮੰਗਾ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਸੰਤ ਮਹੱਲਾ ਤੀਜਾ। ਗੁਰ ਸਬਦੀ ਹਰ ਚੇਤ ਸੁਭਾਏ, ਰਾਮ ਨਾਮ ਰਸ ਰਹੈ ਅਘਾਏ।
ਗੁਰ ਸਬਦੀ ਹਰ ਚੇਤ ਸੁਭਾਏ। RAM ਨਾਮ ਰਸ ਰਹੈ ਅਘਾਏ। ਕੋਟ ਕੋਟ ਅੰਤਰ ਕੇ ਪਾਪ ਜਲ ਜਾਹੇ। ਜੀਵਤ ਮਰਹਿ ਹਰ ਨਾਮ ਸਮਾਹੇ। ਹਰ ਕੀ ਦਾਤ ਹਰ ਜੀਉ ਜਾਣੈ। ਗੁਰ ਕੈ ਸ਼ਬਦ ਇਹੋ ਮਨ ਮੌਲਿਆ। ਹਰ ਗੁਣ ਦਾਤਾ ਨਾਮ ਵਖਾਣੈ। ਰਹਾਉ। ਭਗਵੈ ਵੇਸ ਭ੍ਰਮ ਮੁਕਤ ਨਾ ਹੋਏ। ਬਹੁ ਸੰਜਮ ਸ਼ਾਂਤ ਨਾ ਪਾਵੈ ਕੋਏ। ਗੁਰਮਤਿ ਨਾਮ ਪਰਾਪਤ ਹੋਏ। ਵਡ ਭਾਗੀ ਹਰ ਪਾਵੈ ਸੋਏ। ਕਲ ਮਹਿ ਰਾਮ ਨਾਮ ਵਡਿਆਈ। ਗੁਰ ਪੂਰੇ ਤੇ ਪਾਇਆ ਜਾਈ। ਨਾਮ ਰਤੇ ਸਦਾ ਸੁਖ ਪਾਈ। ਬਿਨ ਨਾਮੈ ਹਉਮੈ ਜਲ ਜਾਈ। ਵਡ ਭਾਗੀ ਹਰ ਨਾਮ ਵਿਚਾਰਾ। ਛੂਟੈ ਰਾਮ ਨਾਮ ਦੁਖ ਸਾਰਾ। ਹਿਰਦੈ ਵਸਿਆ ਸੋ ਬਾਹਰ ਪਾਸਾਰਾ। ਨਾਨਕ ਜਾਣੈ ਸਭ ਉਪਾਵਣ ਹਾਰਾ। ਹਿਰਦੈ ਵਸਿਆ ਸੋ ਬਾਹਰ ਪਾਸਾਰਾ। ਨਾਨਕ ਜਾਣੈ ਸਭ ਉਪਾਵਣ ਹਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ੀਆਂ ਦੇ ਜੈਕਾਰੇ ਜਾਵੇ, ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ, ਗੁਰ ਅਕਾਲ, ਦੇਗ ਤੇਗ ਫਤਿਹ। ਗੁਰ ਪੰਥ ਖਾਲਸੇ ਦੀ ਦਿਨਾਂ ਦਿਨ ਚੜ੍ਹਦੀ ਕਲਾ ਰਖਣੀ ਸੱਚੇ ਪਾਤਸ਼ਾਹ ਜੀ ਮਹਾਰਾਜ।
ਸੋਈ ਦੇਵਦਾ, ਮੋਹ ਮੰਗਾ ਸੋਈ ਦੇਵਦਾ। ਹਰ ਪਿਤਾ ਸੁਖਦਾਇਕ, ਹਰ ਪਿਤਾ ਸੁਖਦਾਇਕ, ਮੋਹ।